ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਅੱਜ ਦੇ ਨਵੇਂ ਦਿਨ ਦੇ ਨਵੇਂ ਵਲੌਗ ਦੇ ਵਿੱਚ। ਅੱਜ ਤਰੀਕ ਇਕੱਤੀ ਅਕਤੂਬਰ ਸਾਲ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ ਹੈ। ਸਮਾਂ ਸਵੇਰ ਦੇ ਸਾਢੇ ਚਾਰ ਵਜੇ ਦਾ ਹੋ ਗਿਆ ਤੇ ਆਪਾਂ Prabhat feri ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਹਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇਸ ਵਾਰ ਪੰਜ ਸੌ ਛਪੰਜਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ ਤੇ ਉਹਦੇ ਸੰਬੰਧ ਵਿੱਚ ਹਰ ਜਗ੍ਹਾ ਤੇ ਹਰ ਪਿੰਡ ਦੇ ਵਿੱਚ Prabhat feri ਜਿਹੜੀ ਕੱਢੀ ਜਾਂਦੀ ਹੈ। ਹੁਣ ਆਪਾਂ ਜਾ ਰਹੇ ਹਾਂ ਜੀ Prabhat feri ਦੇ ਵਿੱਚ ਸ਼ਾਮਿਲ ਹੋਣ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਜਿੱਥੋਂ Prabhat feri ਅੱਜ ਸ਼ੁਰੂ ਹੋਣੀ ਹੈ। ਬਾਕੀ ਗੁਰਪੁਰਬ ਕਰਕੇ ਲੜੀਆਂ ਲਾਈਆਂ ਹੋਈਆਂ, ਗੁਰਦੁਆਰਾ ਸਾਹਿਬ ਨੂੰ ਸੋਹਣਾ ਸਜਾਇਆ ਹੋਇਆ ਹੈ।
ਰਾਮ ਨਾਮ ਦੇ ਖਾ ਲੋ ਜੀ, ਸੱਚਖੰਡ ਤੋਂ ਬੇਰੀ ਆਈ ਆ। ਯਾ ਫਲ ਰਾਮ ਨਾਮ ਦੇ ਖਾ ਲੋ ਜੀ, ਸੱਚਖੰਡ ਚੋਂ ਬੇਰੀ ਆਈ ਆ।
ਰਾਮ ਨਾਮ ਦੇ ਖਾ ਲੋ ਜੀ, ਸੱਚਖੰਡ ਤੋਂ ਬੇਰੀ ਆਈ ਆ।
ਨਾਨਕ ਨਾਮ ਧਿਆ ਲੋ ਜੀ ਪ੍ਰਭਾਤ। ਅੰਮ੍ਰਿਤ ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ।
ਬੰਦਿਆ ਵਕਤ ਗਵਾਵੇਂ ਕਾਨੂੰ, ਬੰਦਿਆ ਵਕਤ ਗਵਾਵੇਂ।
ਚੰਗਿਆਂ ਕੰਮਾਂ ਤੋਂ ਘਬਰਾਵੇਂ, ਚੰਗਿਆਂ ਕੰਮਾਂ ਤੋਂ ਘਬਰਾਵੇਂ।
ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ। ਅੱਜ ਆ ਗਿਆ, ਸਾਰਾ ਜੱਗ ਚਾਨਣ ਹੋ ਗਿਆ, ਭੈਣ ਦਾ ਵੀਰ ਅੱਜ ਆ ਗਿਆ, ਸਾਰਾ ਜੱਗ ਚਾਨਣ ਹੋ ਗਿਆ। ਭੈਣ ਨਾਨਕ ਅੱਜ ਆ ਗਿਆ, ਸਾਰਾ ਜੱਗ ਚਾਨਣ ਹੋ ਗਿਆ। ਮਾਤਾ ਤ੍ਰਿਪਤਾ ਦਾ ਲਾਲ ਅੱਜ ਆ ਗਿਆ, ਸਾਰਾ ਜੱਗ ਚਾਨਣ ਹੋ ਗਿਆ। ਗੁਰੂ ਨਾਨਕ ਜੀ ਲਿਆ ਅਵਤਾਰ, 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 ਗੁਰੂ ਨਾਨਕ ਜੀ ਆ ਗਿਆ, ਅੱਜ ਬਾਬਾ ਨਾਨਕ ਆ ਗਿਆ, ਅੱਜ ਬਾਬਾ ਨਾਨਕ। ਭੈਣ ਨਾਨਕੀ ਦਾ ਵੀਰ ਅੱਜ।
ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਉੱਚੇ ਅਪਾਰ ਬੇਅੰਤ ਸਵਾਰ। ਵਾਹਿਗੁਰੂ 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 ਵਾਹਿਗੁਰੂ। ਵਾਹ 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 ਵਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਵਾਹ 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 ਵਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਤੇਰੇ ਨਾਮ ਦਾ ਭਰੋਸਾ ਪਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਤੇਰੇ ਨਾਮ ਦਾ ਭਰੋਸਾ ਪਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਹਰ ਜਸ ਗਾਲੋ ਜੀ ਮਿਲਦੇ ਸੰਤ ਜਨਾ, ਹਰ ਜਸ ਗਾਲੋ ਜੀ ਮਿਲਦੇ ਸੰਤ ਜਨਾ।
ਮੈਂ ਤੈਨੂੰ ਦੇਣਾ ਕਿਰਪਾਨ ਨੂੰ।
ਉਹ ਕੁਰਬਾਨ ਤਾਂ ਭਈਆ ਯਾਦ ਮੇਰ ਦੀ ਲਿਆਉਣੀ ਭੁੱਲ ਜਾ ਨਾ।
ਯਾਦ ਰੱਖ ਦੇ ਨਾਲ। ਓਏ ਉਮਰ ਖਾਨ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ।
ਹਾਂ, ਮੈਂ ਜਾਣ ਦਿੱਤਾ। ਉਹਨੂੰ ਕਿਹਾ ਤਾਂ ਥਾ।
ਲੋ ਵਾਹਿਗੁਰੂ ਜੀ।
ਹੈ, ਮੈਂ ਕਿਹਾ ਰੋਜ਼ ਨਾ ਕੋਹਾਈ ਹੈ, ਰੋਜ਼ ਆਉਂਦੇ ਕਰੇ। ਹਾਂ ਹਾਂ, ਜਲਦੀ ਸਭ ਕਰਦੇ ਕਰੇ।
ਮੈਂ ਬਾਪ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਸੀ ਪਹਿਲਾਂ।
ਅੱਛਾ, ਪਤਾ ਨਹੀਂ। ਅੱਛਾ।
ਠੀਕ ਠੀਕ। ਅੱਛਾ ਅੱਛਾ, ਠੀਕ ਹੈ, ਫਿਰ ਤੁਹਾਨੂੰ ਦੱਸ ਦੇਣਾ ਤੁਹਾਨੂੰ।
ਸਤਿ ਸ਼੍ਰੀ ਅਕਾਲ। ਇੱਧਰ ਜਾ ਕੇ ਖੇੜੇ ਤੇ ਜਾ ਕੇ ਉੱਪਰ ਸੜਕ ਤੇ ਘੁੰਮਣਾ।
ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਵਿੱਚ ਤੇਰੇ ਅਰਦਾਸ ਦਾਤਿਆ, ਚਰਨਾਂ ਵਿੱਚ ਤੇਰੇ। ਕੋਈ ਹੋਵੇ ਐਸਾ ਜਿਹਨੂੰ ਰੋਟੀ ਨਸੀਬ ਨਾ ਹੋਵੇ, ਨਾ ਕੋਈ ਹੋਵੇ ਐਸਾ। ਕਰੀ ਗੁਰ ਮੇਰੇ ਸਦਰਾਂ ਪੂਰੀਆਂ ਕਰੀ ਗੁਰ ਮੇਰੇ। ਅਰਦਾਸ ਮਾਲਕਾ ਤੇਰੇ ਜੀ ਸੋਹਣੇ ਮੇਰੇ ਲੇਖ ਲਿਖ ਦਿਓ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਮੇਰੇ ਲੇਖ ਲਿਖ ਦਿਓ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਮੇਰੇ ਲੇਖ ਲਿਖ ਦਿਓ, ਜੀ ਸੋਹਣੇ ਮੇਰੇ ਲੇਖ ਲਿਖ ਦਿਓ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਮੇਰੇ ਲੇਖ ਲਿਖ ਦਿਓ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਮੇਰੇ ਲੇਖ ਦਿਓ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਮੇਰੇ ਲੇਖ ਲਿਖ ਦਿਓ, ਸਤਿਗੁਰ ਮੇਰੇ ਕਲਮ ਹੱਥ ਤੇਰੇ ਜੀ ਸੋਹਣੇ ਮੇਰੇ ਲੇਖ ਲਿਖ। ਕਲ ਯੁਗ ਦੇ ਵਿੱਚ ਕਲ ਯੁਗ ਦੇ ਗੁਰੂ ਨਾਨਕ ਭਏ ਅਵਤਾਰ ਵਿੱਚ ਕਲ ਯੁਗ ਦੇ ਵਿੱਚ ਕਲ ਯੁਗ ਦੇ ਗੁਰੂ ਨਾਨਕ ਭਏ ਅਵਤਾਰ ਵਿੱਚ ਕਲ ਯੁਗ ਦੇ ਵਿੱਚ ਕਲ ਯੁਗ ਦੇ ਗੁਰੂ ਨਾਨਕ ਵਿੱਚ ਹੈ ਬਾਬਾ ਨਾਨਕ, ਕਣ ਕਣ ਵਿੱਚ ਹੈ ਬਾਬਾ ਨਾਨਕ, ਕਣ ਕਣ ਵਿੱਚ ਹੈ ਬਾਬਾ ਨਾਨਕ, ਕਣ ਕਣ ਵਿੱਚ ਹੈ ਬਾਬਾ ਨਾਨਕ। ਆ ਗਿਆ ਅੱਜ ਬਾਬਾ ਨਾਨਕ, ਆ ਗਿਆ ਅੱਜ ਬਾਬਾ। ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਆਵੇ ਸੱਚਖੰਡ ਨੇੜੇ ਆ ਗਿਆ, ਮੈਨੂੰ ਵਾਸਨਾ ਫੁੱਲਾਂ ਦੀ ਆਵੇ, ਗੁਰੂ ਦਾ ਦਰਬਾਰਾ ਆ ਗਿਆ।
ਜੀ ਤੇਰੇ ਆਵਾਂਗੇ, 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 ਹਰ ਸਾਲ ਗੁਰੂ ਜੀ ਤੇਰੇ ਆਵਾਂਗੇ।
ਆਵਾਂਗੇ, ਆਵਾਂਗੇ, ਹਰ ਸਾਲ ਗੁਰੂ ਜੀ ਤੇਰੇ ਆਵਾਂਗੇ। ਆਵਾਂਗੇ, ਆਵਾਂਗੇ, ਹਰ ਸਾਲ ਗੁਰੂ ਜੀ ਤੇਰੇ ਆਵਾਂਗੇ।
ਸਮਾਂ ਸਾਢੇ ਛੇ ਵਜੇ ਦਾ ਹੋ ਗਿਆ ਸਵੇਰ ਦਾ। ਗੁਰਦੁਆਰਾ ਸਾਹਿਬ 'ਚ ਪ੍ਰਭਾਤ ਫੇਰੀ ਆ ਕੇ ਇੱਥੇ ਸਮਾਪਤੀ ਹੋਈ ਹੈ। ਇੱਥੋਂ ਹੀ ਸਵੇਰੇ ਸਾਢੇ ਕੁ ਚਾਰ ਵਜੇ ਪ੍ਰਭਾਤ ਫੇਰੀ ਸ਼ੁਰੂ ਹੋਈ ਸੀ ਤੇ ਅੱਜ ਜਿਹੜੀ ਪ੍ਰਭਾਤ ਫੇਰੀ ਹੈ ਮੋਹਨ ਸਿੰਘ ਦੇ ਗ੍ਰਹਿ ਵਿੱਚ ਚਰਨ ਪਾਏ ਆ ਪ੍ਰਭਾਤ ਫੇਰੀ ਨੇ ਸੰਗਤ ਨੇ। ਬਾਕੀ ਅੱਜ ਪ੍ਰਭਾਤ ਫੇਰੀ ਦਾ ਛੇਵਾਂ ਦਿਨ ਸੀਗਾ। ਅੱਜ ਦੀ ਇਸ ਵਲੋਗ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਅਗਲੀ ਹੋਰ ਵੀਡੀਓ 'ਚ ਮਿਲਦੇ ਹਾਂ। ਧੰਨਵਾਦ।